ਸਾਧ ਸੰਗਤ ਜੀਓ, ਆਓ ਅੱਜ ਅਸੀਂ ਨਮਨ ਕਰੀਏ ਧਰਤੀ ਦੀ ਉਸ ਮਹਾਨ ਜੋਤ ਨੂੰ, ਜਿਸ ਨੇ ਪੂਰੇ ਮਨੁੱਖਤਾ ਨੂੰ ਇਕੱਤਰਤਾ ਦਾ ਸੰਦੇਸ਼ ਦਿੱਤਾ, ਇੱਕ ਓੰਕਾਰ ਸਤਨਾਮ। ਆਓ ਸੁਣੀਏ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਅਦਭੁਤ ਜੀਵਨ ਕਥਾ, ਜਨਮ ਤੋਂ ਲੈ ਕੇ ਜੋਤੀ ਜੋਤ ਤੱਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨਮ ਤੇ ਬਚਪਨ। ਸਾਲ 1469 ਦੀ ਗੱਲ ਹੈ। ਪਿੰਡ ਰਾਏ ਭੋਏ ਦੀ ਤਲਵੰਡੀ, ਜੋ ਕਿ ਅੱਜ ਨਨਕਾਣਾ ਸਾਹਿਬ ਦੇ ਨਾਮ ਨਾਲ ਮਸ਼ਹੂਰ ਹੈ, ਉੱਥੇ ਮਹਿਤਾ ਕਾਲੂ ਜੀ ਤੇ ਮਾਤਾ ਤ੍ਰਿਪਤਾ ਜੀ ਦੇ ਘਰ ਇੱਕ ਪਵਿੱਤਰ ਜੋਤ ਦਾ ਜਨਮ ਹੋਇਆ। ਇਹ ਦਿਨ ਸੀ ਪੂਰਨਿਮਾ ਦਾ, ਵਿਸਾਖ ਮਹੀਨੇ ਦੀ ਪੂਰਨਮਾਸ਼ੀ। ਸਾਰੇ ਪਿੰਡ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ। ਕਿਸੇ ਨੂੰ ਪਤਾ ਨਹੀਂ ਸੀ ਕਿ ਇਹ ਬਾਲਕ ਇੱਕ ਦਿਨ ਦੁਨੀਆ ਨੂੰ ਨਵਾਂ ਰਾਹ ਵਿਖਾਵੇਗਾ। ਬਚਪਨ ਤੋਂ ਹੀ ਨਾਨਕ ਬਾਲਕ ਅਨੋਖੇ ਸਨ। ਜਿੱਥੇ ਹੋਰ ਬੱਚੇ ਖੇਡਾਂ ਵਿੱਚ ਰੁੱਝੇ ਰਹਿੰਦੇ, ਉੱਥੇ ਨਾਨਕ ਹਰ ਵੇਲੇ ਪਰਮਾਤਮਾ ਦੀ ਵਡਿਆਈ ਵਿੱਚ ਗੁੰਮ ਰਹਿੰਦੇ। ਇੱਕ ਵਾਰ ਪਿਤਾ ਕਾਲੂ ਜੀ ਨੇ ਉਹਨਾਂ ਨੂੰ ਮਦਦ ਲਈ ਖੇਤਾਂ ਵੱਲ ਭੇਜਿਆ, ਪਰ ਨਾਨਕ ਖੇਤ ਵਿੱਚ ਬੈਠ ਕੇ ਰੱਬ ਦਾ ਨਾਮ ਜਪਣ ਲੱਗ ਪਏ। ਪਿਤਾ ਨੇ ਕਿਹਾ, "ਨਾਨਕ, ਤੂੰ ਕੰਮ ਕਿਉਂ ਨਹੀਂ ਕਰਦਾ?" ਗੁਰੂ ਜੀ ਹੱਸ ਕੇ ਬੋਲੇ, "ਪਿਤਾ ਜੀ, ਰੱਬ ਦਾ ਨਾਮ ਜਪਣਾ ਸਭ ਤੋਂ ਵੱਡਾ ਕੰਮ ਹੈ।" ਗੁਰਮਤਿ ਦੀ ਕਿਰਪਾ ਤੇ ਪਹਿਲੇ ਚਿੰਨ੍ਹ। ਬਚਪਨ ਵਿੱਚ ਹੀ ਨਾਨਕ ਜੀ ਦੀ ਸਮਝ ਬਹੁਤ ਉੱਚੀ ਸੀ। ਸਕੂਲ ਗਏ ਤਾਂ ਮੌਲਵੀ ਨੇ ਉਹਨਾਂ ਨੂੰ ਅੱਖਰ ਸਿਖਾਉਣੇ ਸ਼ੁਰੂ ਕੀਤੇ। ਨਾਨਕ ਜੀ ਨੇ ਪੁੱਛਿਆ, "ਇਹ ਅੱਖਰ ਸਾਨੂੰ ਕਿਸ ਲਈ?" ਮੌਲਵੀ ਨੇ ਕਿਹਾ, "ਇਹ ਦੁਨੀਆ ਦੇ ਕੰਮਾਂ ਲਈ।" ਤਾਂ ਨਾਨਕ ਜੀ ਨੇ ਕਿਹਾ, "ਮੈਨੂੰ ਉਹ ਅੱਖਰ ਸਿਖਾਓ ਜਿਨ੍ਹਾਂ ਨਾਲ ਮੈਂ ਪਰਮਾਤਮਾ ਤੱਕ ਪਹੁੰਚ ਸਕਾਂ।" ਇਹ ਸੁਣ ਕੇ ਮੌਲਵੀ ਹੈਰਾਨ ਹੋ ਗਿਆ। ਉਹ ਸਮਝ ਗਿਆ ਕਿ ਇਹ ਬੱਚਾ ਕੋਈ ਆਮ ਮਨੁੱਖ ਨਹੀਂ, ਇੱਕ ਪੂਰਨ ਜੋਤ ਹੈ। ਵਿਵਾਹ ਤੇ ਘਰ ਗ੍ਰਹਿਸਥ ਜੀਵਨ। ਗੁਰੂ ਨਾਨਕ ਦੇਵ ਦਾ ਵਿਵਾਹ ਬੀਬੀ ਸੁਲੱਖਣੀ ਜੀ ਨਾਲ ਹੋਇਆ, ਜਿਹੜੇ ਸੁਲਤਾਨਪੁਰ ਲੋਧੀ ਨੇੜੇ ਰਹਿੰਦੇ ਸਨ। ਉਹਨਾਂ ਦੇ ਦੋ ਪੁੱਤਰ ਹੋਏ, ਸ੍ਰੀ ਚੰਦ ਜੀ ਤੇ ਲਖਮੀ ਦਾਸ ਜੀ। ਪਰ ਗੁਰੂ ਜੀ ਦਾ ਮਨ ਸੰਸਾਰਕ ਮਾਇਆ ਵਿੱਚ ਨਹੀਂ ਸੀ। ਉਹ ਹਰ ਵੇਲੇ ਸੰਗਤ ਨਾਲ ਕਿਰਤ ਕਰਦੇ, ਨਾਮ ਜਪਦੇ ਅਤੇ ਦਾਨ ਪੁੰਨ ਕਰਦੇ। ਸੁਲਤਾਨਪੁਰ ਲੋਧੀ ਦਾ ਚਮਤਕਾਰ। ਸੁਲਤਾਨਪੁਰ ਲੋਧੀ ਵਿੱਚ ਗੁਰੂ ਜੀ ਨੌਕਰੀ ਕਰਦੇ ਸਨ, ਨਵਾਬ ਦੌਲਤ ਖਾਨ ਲੋਧੀ ਦੇ ਗੋਦਾਮ ਵਿੱਚ। ਉੱਥੇ ਗੁਰੂ ਜੀ ਨਾਮ ਜਪਦੇ ਜਪਦੇ ਇੱਕ ਦਿਨ ਨਦੀ ਵਿੱਚ ਬੇਅੰਤ ਸਮੇਂ ਲਈ ਬੇਅੰਤ ਜੋਤ ਵਿੱਚ ਸਮਾ ਗਏ।
ਤੀਜੇ ਦਿਨ ਨਦੀ ਤੋਂ ਬਾਹਰ ਆਏ ਤੇ ਉਹਨਾਂ ਦੇ ਪਹਿਲੇ ਬਚਨ ਸਨ, ਨਾ ਕੋਈ ਹਿੰਦੂ, ਨਾ ਕੋਈ ਮੁਸਲਮਾਨ। ਇਹ ਸਾਫ਼ ਸੰਦੇਸ਼ ਸੀ ਕਿ ਸਾਰੇ ਮਨੁੱਖ ਇੱਕ ਹਨ। ਸਭ ਦਾ ਰਚਨਹਾਰ ਇੱਕ ਹੈ। ਉਦਾਸੀਆਂ, ਦੁਨੀਆ ਨੂੰ ਸੱਚ ਦਾ ਸੁਨੇਹਾ। ਫਿਰ ਗੁਰੂ ਨਾਨਕ ਦੇਵ ਜੀ ਨੇ ਚਾਰ ਵੱਡੀਆਂ ਉਦਾਸੀਆਂ ਕੀਤੀਆਂ। ਦੁਨੀਆ ਦੇ ਕੋਨੇ-ਕੋਨੇ ਤੱਕ ਗਏ, ਸੱਚ, ਨਾਮ ਤੇ ਸੇਵਾ ਦਾ ਸੁਨੇਹਾ ਪਹੁੰਚਾਇਆ। ਪਹਿਲੀ ਉਦਾਸੀ ਪੂਰਬ ਵੱਲ, ਬੰਗਾਲ, ਅਸਾਮ, ਢਾਕਾ, ਕਾਮਰੂਪ ਤੱਕ ਗਏ। ਉੱਥੇ ਲੋਕਾਂ ਨੂੰ ਕਿਹਾ ਕਿ ਮੂਰਤੀ ਨਹੀਂ, ਸੱਚਾ ਨਾਮ ਹੀ ਪਰਮਾਤਮਾ ਹੈ। ਦੂਜੀ ਉਦਾਸੀ ਦੱਖਣ ਵੱਲ, ਤਮਿਲਨਾਡੂ, ਸ੍ਰੀ ਲੰਕਾ ਤੱਕ ਪਹੁੰਚੇ। ਉੱਥੇ ਲੋਕਾਂ ਨੂੰ ਸਿਖਾਇਆ ਕਿ ਜਾਤ-ਪਾਤ ਦਾ ਅਹੰਕਾਰ ਛੱਡੋ, ਸਭ 'ਚ ਪਰਮਾਤਮਾ ਹੈ। ਤੀਜੀ ਉਦਾਸੀ ਪੱਛਮ ਵੱਲ ਮੱਕਾ ਮਦੀਨਾ ਤੱਕ ਗਏ। ਉੱਥੇ ਗੁਰੂ ਜੀ ਨੇ ਦਿਖਾਇਆ ਕਿ ਰੱਬ ਕਿਸੇ ਇੱਕ ਦਿਸ਼ਾ ਵਿੱਚ ਨਹੀਂ, ਹਰ ਥਾਂ ਮੌਜੂਦ ਹੈ। ਚੌਥੀ ਉਦਾਸੀ ਉੱਤਰ ਵੱਲ ਤਿੱਬਤ, ਕਸ਼ਮੀਰ, ਲਦਾਖ ਆਦਿ ਥਾਵਾਂ ਤੇ ਗਏ। ਹਰ ਜਗ੍ਹਾ ਗੁਰੂ ਜੀ ਨੇ ਇੱਕੋ ਬਚਨ ਕਿਹਾ, ਨਾਮ ਜਪੋ, ਕਿਰਤ ਕਰੋ, ਵੰਡ ਛਕੋ। ਗੁਰੂ ਜੀ ਨੇ ਸੰਗਤਾਂ ਬਣਾ ਦਿੱਤੀਆਂ, ਲੰਗਰ ਦੀ ਪ੍ਰਥਾ ਸ਼ੁਰੂ ਕੀਤੀ। ਸਭ ਨੂੰ ਬਰਾਬਰੀ ਦਾ ਸੁਨੇਹਾ ਦਿੱਤਾ। ਮਹੱਤਵਪੂਰਨ ਉਪਦੇਸ਼ ਤੇ ਬਾਣੀ। ਗੁਰੂ ਨਾਨਕ ਦੇਵ ਜੀ ਦੀ ਬਾਣੀ ਵਿੱਚ ਅਨੰਤ ਗਿਆਨ ਹੈ। ਉਹਨਾਂ ਨੇ ਕਿਹਾ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਉਹਨਾਂ ਨੇ ਮਨੁੱਖ ਨੂੰ ਸਿਖਾਇਆ ਕਿ ਧਰਮ ਸਿਰਫ ਰਸਮਾਂ ਨਹੀਂ, ਸੱਚਾ ਧਰਮ ਹੈ ਸੱਚ ਬੋਲਣਾ, ਸੱਚ ਕਮਾਉਣਾ ਤੇ ਦੂਜਿਆਂ ਨਾਲ ਪ੍ਰੇਮ ਕਰਨਾ। ਕਰਤਾਰਪੁਰ ਦੀ ਸਥਾਪਨਾ। ਉਦਾਸੀਆਂ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਨੇ ਕਰਤਾਰਪੁਰ ਸਾਹਿਬ ਦੀ ਸਥਾਪਨਾ ਕੀਤੀ। ਉੱਥੇ ਗੁਰੂ ਜੀ ਖੇਤੀ ਕਰਦੇ, ਸੰਗਤ ਨਾਲ ਮਿਲ ਕੇ ਲੰਗਰ ਚਲਾਉਂਦੇ, ਨਾਮ ਸਿਮਰਨ ਕਰਾਉਂਦੇ। ਇਹੀ ਥਾਂ ਉਹਨਾਂ ਨੇ ਸਿੱਖ ਧਰਮ ਦੀ ਮਜ਼ਬੂਤ ਨੀਂਹ ਰੱਖੀ। ਕਰਤਾਰਪੁਰ ਵਿੱਚ ਸਭ ਜਾਤਾਂ ਧਰਮਾਂ ਦੇ ਲੋਕ ਇਕੱਠੇ ਹੋ ਕੇ ਲੰਗਰ ਖਾਂਦੇ, ਕੋਈ ਉੱਚਾ ਨਾ ਕੋਈ ਨੀਚਾ। ਗੁਰੂ ਜੀ ਨੇ ਕਿਹਾ, ਮੰਦਾ ਕਿਸੈ ਨਾ ਆਖੀਐ, ਪੜ੍ਹ ਦੇਖੋ ਮਨੁੱਖਾ। ਇਹੀ ਗੁਰਮਤਿ ਦਾ ਮੂਲ ਸਿਧਾਂਤ ਬਣ ਗਿਆ। ਜੋਤੀ ਜੋਤ ਸਮਾਉਣਾ। ਸਾਲ 1539 ਦੀ ਗੱਲ ਹੈ। ਗੁਰੂ ਨਾਨਕ ਦੇਵ ਜੀ ਨੇ ਕਰਤਾਰਪੁਰ ਸਾਹਿਬ ਵਿੱਚ ਆਪਣੇ ਸਿੱਖਾਂ ਨੂੰ ਇਕੱਠਾ ਕੀਤਾ। ਉਹਨਾਂ ਨੇ ਕਿਹਾ, ਹੁਣ ਮੇਰਾ ਸਮਾਂ ਪੂਰਾ ਹੋ ਗਿਆ ਹੈ।
"ਮੇਰੀ ਜੋਤ ਅਗਲੇ ਗੁਰੂ ਵਿੱਚ ਪ੍ਰਗਟ ਹੋਵੇਗੀ।" ਉਹਨਾਂ ਨੇ ਭਾਈ ਲਹਿਣਾ ਜੀ, ਜੋ ਬਾਅਦ ਵਿੱਚ ਗੁਰੂ ਅੰਗਦ ਦੇਵ ਜੀ ਬਣੇ, ਨੂੰ ਗੁਰਤਾ ਦਿੱਤਾ। 22 ਸਤੰਬਰ 1539 ਨੂੰ ਗੁਰੂ ਨਾਨਕ ਦੇਵ ਜੀ ਨੇ ਰੱਬ ਦੇ ਨਾਮ ਦਾ ਜਪ ਕਰਦਿਆਂ ਆਪਣੀ ਜੋਤ ਜੋਤ ਵਿੱਚ ਸਮਾ ਦਿੱਤੀ। ਕਰਤਾਰਪੁਰ ਦੀ ਧਰਤੀ ਉਹ ਪਵਿੱਤਰ ਥਾਂ ਬਣ ਗਈ, ਜਿੱਥੇ ਸੱਚ ਦੀ ਲੋਅ ਸਦਾ ਜਗਦੀ ਰਹੀ। ਗੁਰੂ ਨਾਨਕ ਦੇਵ ਜੀ ਦੀ ਵਿਰਾਸਤ। ਗੁਰੂ ਨਾਨਕ ਦੇਵ ਜੀ ਦੀ ਵਿਰਾਸਤ ਸਿਰਫ਼ ਸਿੱਖਾਂ ਲਈ ਨਹੀਂ, ਸਾਰੀ ਮਨੁੱਖਤਾ ਲਈ ਹੈ। ਉਹਨਾਂ ਦਾ ਸੁਨੇਹਾ ਸੀ ਏਕਤਾ, ਪ੍ਰੇਮ, ਸੇਵਾ ਤੇ ਸੱਚਾਈ। ਅੱਜ ਵੀ ਜਦੋਂ ਅਸੀਂ ਵਾਹਿਗੁਰੂ ਕਹਿੰਦੇ ਹਾਂ, ਉਸ ਵਿੱਚ ਗੁਰੂ ਨਾਨਕ ਦੀ ਜੋਤ ਦੀ ਝਲਕ ਹੈ। ਗੁਰੂ ਜੀ ਨੇ ਸਾਨੂੰ ਸਿਖਾਇਆ ਕਿ ਧਰਮ ਦਾ ਸੱਚਾ ਮਤਲਬ ਹੈ ਨਾ ਘਰ ਛੱਡਣਾ, ਨਾ ਜੰਗਲ ਜਾਣਾ, ਸਗੋਂ ਘਰ ਗ੍ਰਹਿਸਤ ਵਿੱਚ ਰਹਿ ਕੇ ਨਾਮ ਜਪਣਾ, ਕਿਰਤ ਕਰਨੀ ਤੇ ਵੰਡ ਛਕਣਾ। ਅੰਤਿਮ ਸੁਨੇਹਾ। ਸਾਧ ਸੰਗਤ ਜੀਓ, ਸ੍ਰੀ ਗੁਰੂ ਨਾਨਕ ਦੇਵ ਜੀ ਦੀ ਜ਼ਿੰਦਗੀ ਸਾਨੂੰ ਦੱਸਦੀ ਹੈ ਕਿ ਜੇ ਅਸੀਂ ਰੱਬ ਨੂੰ ਪਾਉਣਾ ਹੈ, ਤਾਂ ਸਾਨੂੰ ਕਿਸੇ ਮੰਦਰ ਜਾਂ ਮਸਜਿਦ ਨਹੀਂ, ਸੱਚੇ ਮਨ ਵਿੱਚ ਝਾਤ ਮਾਰਨੀ ਪਵੇਗੀ। ਉਹ ਕਹਿੰਦੇ ਸਨ, "ਅੰਤਰ ਜੋਤ ਸਭੈ ਠਾਈਂ, ਸੱਚੇ ਸਾਹਿਬ ਦਾ ਵਾਸਾ ਹੋਈ।" ਆਓ ਅਸੀਂ ਗੁਰੂ ਨਾਨਕ ਦੇਵ ਜੀ ਦੇ ਉਪਦੇਸ਼ਾਂ ਤੇ ਚੱਲੀਏ, ਨਾਮ ਜਪੋ, ਕਿਰਤ ਕਰੋ, ਵੰਡ ਛਕੋ ਤੇ ਹਰ ਰੋਜ਼ ਸਤਨਾਮ ਵਾਹਿਗੁਰੂ ਦਾ ਸਿਮਰਨ ਕਰੀਏ, ਕਿਉਂਕਿ ਇਹੀ ਹੈ ਸੱਚਾ ਰਾਹ, ਗੁਰੂ ਨਾਨਕ ਦੇਵ ਜੀ ਦਾ ਰਾਹ। ਗੁਰੂ ਨਾਨਕ ਦੇਵ ਜੀ ਅਬਿਨਾਸੀ ਜੋਤ ਨੇ, ਜਿਹੜੀ ਅੱਜ ਵੀ ਸਾਡੀਆਂ ਰੂਹਾਂ ਵਿੱਚ ਚਾਨਣ ਕਰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।